ਸੋਸਤ ਨਮਸਕਾਰ ਮੈਂ ਸੀਜੀਪਿੰਦਰ ਤੁਸ ਜੇਕਰ ਖਬਰ ਮੇਰੇ ਰਾਹੀ ਅੱਜ ਬਟਿੰਡਾ ਦੇ ਨਿਨੀ ਸਕੱਤਰੇ ਤੋਂ ਗਲੀ ਨੰਬਰ 14 ਦੇ ਬਾਹਰ ਇੱਕ ਆਟੋ ਵਾਲੇ ਨੇ ਐਕਤੀਵਰ ਸਵਾਰ ਮੇਰੇ ਬੀਬੀ ਦੇ ਵਿੱਚ ਮਾਰੀ ਟੱਕਰ ਜਿਸ ਤੇ ਉਹ ਬੀਬੀ ਨੂੰ ਬਹੁਤ ਜ਼ਿਆਦਾ ਚੋਟਾਂ ਆਈਆਂ ਸੋ ਮੈਕਸ ਹਸਪਤਲ ਦੇ ਵਿੱਚ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਕਰਮਕARTA ਵੱਲੋਂ ਦਾਖਲ ਕਰਵਾਇਆ ਗਿਆ ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਸਭ ਤਸਵੀਰਾਂ ਦਿਖਾ ਰਹੇ ਹਾਂ ਮੌਕੇ ਦੀਆਂ ਜਿੱਥੇ ਕੀਰਨ ਇੱਕ ਆਟੋ ਵਾਲੇ ਨੇ ਐਕਟਿਵਾ ਸਵਾਰ ਦੇ ਵਿੱਚ ਮਾਰੀ ਟੱਕਰ ਅਤੇ ਦੱਸਿਆ ਜਾਂਦਾ ਹੈ ਕਿ ਆਟੋ ਵਾਲੇ ਦੀ ਉਮਰ 17-18 ਸਾਲ ਉਮਰ ਦੱਸੀ ਜਾ ਰਹੀ ਹੈ ਅਤੇ ਉਸਦੇ ਆਟੋ ਦੀ ਬ੍ਰੇਕਾਂ ਵੀ ਨਹੀਂ ਲੱਗ ਰਹੀਆਂ ਸੀ ਜਿਹੜੇ ਬੰਦਾ ਆਟੋ ਨੂੰ ਬਸ ਸਟੈਂਡ ਚੌਂਕੀ ਦੇ ਵਿੱਚ ਛੱਡ ਕੇ ਆ ਆਪਾਂ ਲੋਕਾਂ ਨਾਲ ਤੇ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਕਾਰਕਾਰਤਾ ਨਾਲ ਗੱਲਬਾਤ ਕਰਦੇ ਹਾਂ ਕੀ ਕਹਿੰਨਾ ਹੈ ਉਹਨਾਂ ਦਾ ਇਸ ਮਾਮਲੇ ਦੇ ਬਾਬਤ ਨਾ ਮੈਂ ਤੇ ਕੀ ਹੋਇਆ ਕੀ ਇੱਥੇ ਅੱਜ ਸੰਜੀਤ ਜੀ ਮੈਂ ਪੜਾ ਸਾਰੇ ਜਾਣਦਾ ਮੈਂ 200 ਵੱਡਾ ਹਾਂ ਜੀ ਪ੍ਰਧਾਨਾ ਉਹਦਾ ਇਸ ਤਰ੍ਹਾਂ ਸੀਗਾ ਇੱਕ ਲੇਡੀਜ਼ ਤੇ ਜੈਂਟਸ ਤੋਂ ਗੰਪੀ ਕਢਵਾ ਲਿਆ ਸੀ ਉਹ ਬਾਜ਼ਾਰ ਚੱਲੇ ਸੀਗੇ ਸ਼ੋਪਿੰਗ ਆ ਇੱਕ ਆਟੋ ਵਾਲਾ ਨਸ਼ੇ ਦੇ ਵਿੱਚ ਡੱਕਿਆ ਹੋਇਆ ਜਦ ਕਿ ਆਟੋ ਬਿਲਕੁਲ ਆਵਦਾ ਨਹੀਂ ਸੀ ਕਿਸੇ ਦੋਸਤ ਦਾ ਸੀਗਾ ਉਹ ਆਟੋ ਲਿਆ ਕੇ ਉਹਨੇ ਸਿੱਧਾ ਇੱਕ ਲੇਡੀਜ਼ ਤੇ ਜੈਂਟਸ ਦੇ ਵਿੱਚ ਘੱਟ ਮਾਰਾ ਸੂਫੇ ਨੂੰ ਠੀਕ ਹੈ ਉਹ ਲੇਡੀ ਜੈਂਟਸ ਦੇ ਸਿਰ ਦੇ ਉੱਤੇ ਹੈਡਿੰਗ ਪਤਾ ਨਹੀਂ ਸਿਰ ਦੇ ਉੱਤੇ ਬਹੁਤ ਜ਼ਿਆਦਾ ਸੱਟ ਵੱਜੀ ਹੈ ਲੇਡੀਜ਼ ਜੇ ਵੀ ਦੋਨਾਂ ਨੂੰ ਗੇਟਤਾ ਇਹ ਜਿਹੜੇ ਆਟੋ ਵਾਲੇ ਆ ਇਹ ਬਿਲਕੁਲ ਆਟੋ ਚਲਾ ਰਿਹਾ ਨਸ਼ਾ ਕਰਕੇ ਮੈਡੀਕਲ ਮੈਡੀਕਲ ਨਸ਼ੇ ਦੇ ਕਰਕੇ ਇਹ ਡੱਕਿਆ ਹੋਇਆ ਆਟੋ ਦਾ ਉਹ ਵੀ ਇੱਥੇ ਪਬਲਿਕ ਨੇ ਵੀ ਉਹਨੂੰ ਦੇਖਿਆ ਘੇਰਿਆ ਉਸ ਦੇ ਹਵਾਲੇ ਕੀਤਾ ਠੀਕ ਹੈ ਤੁਸੀਂ ਜ਼ਮੀਨ ਤੇ ਉੱਤੇ ਦੇਖ ਲਓ ਆ ਬਲੱਡ ਦੇਖ ਕੇ ਤੁਸੀਂ ਇਹਨੂੰ ਦੇਖੋ ਬਲੱਡ ਇੰਨਾ ਬਲੱਡ ਦੇਖ ਕੇ ਵੀ ਆਟੋ ਵਾਲੇ ਨੇ ਕਿੰਨੀ ਇੱਕ ਟੱਕਰ ਨਾਲ ਉਸ ਇਨਸਾਨ ਦੇ ਕਿੰਨੀ ਕਿ ਸੱਟ ਵੱਜੀ ਹੈ ਸਰ ਕਿੱਥੋਂ ਦੇ ਰਹਿਣ ਵਾਲੇ ਸੀ ਕੁਝ ਪਤਾ ਚੱਲਿਆ ਜੀ ਜਿਨ੍ਹਾਂ ਦੇ ਵਜ੍ਹਾ ਲੈ ਲਏ ਦੇਖੋ ਉਹ ਕਹਿਤਾ ਬੇਸੀ ਕਹਿੰਦਾ ਅਸੀਂ ਗਣਪਤੀ ਕਰਨਿਓ ਆਏ ਆ ਬਾਜ਼ਾਰ ਚੱਲੇ ਸੀਗੇ ਕਿਸੇ ਕੰਮ ਤੇ ਆਏ ਸੀ ਪਰ ਸਨ ਨਹੀਂ ਘਰ ਤੇ ਲੂ ਕੰਮ ਪਿੱਛੇ ਆਏ ਸੀ ਉਹ ਤੇ ਆਟੋ ਵਾਲੇ ਨੂੰ ਕੀ ਕੀਤਾਗਾ ਆਟੋ ਵਾਲੇ ਨੇ ਫੜ ਕੇ ਲੱਗੀ ਇਹ ਪੁਲਿਸਾਈ ਆਟੋ ਵਾਲੇ ਉਹਦਾ ਜਿਹੜਾ ਆਟੋ ਹੈ ਉਹ ਬੱਸ ਸਟੈਂਡ ਚੌਕੀ ਦੇ ਵਿੱਚ ਚਲਾ ਗਿਆ ਜੀ ਠੀਕ ਆ ਆਟੋ ਵਾਲੇ ਦਾ ਜਿਹੜਾ ਉਹ ਕਹਿੰਦੇ ਵੀ ਉਹ ਨਾਲ ਚਲਾ ਗਿਆ ਠੀਕ ਆ ਮੌਕੇ ਤੇ ਅਸੀਂ ਆ ਗਏ ਸੀ ਕਿ ਐਂਬੂਲੈਂਸ ਲੈ ਕੇ ਆਏ ਸੀ ਐਂਬੂਲੈਂਸ ਤੇ ਭੇਜਿਆ ਸੀ ਕਿਹੜੀ ਨਾ ਸਿਹਤ ਸਤਾ ਦੀ ਐਂਬੂਲੈਂਸ ਆਈ ਸੀ ਨੌਰਥ ਵੈਲਫੇਅ ਭਾਈ ਕੀ ਨਾਮ ਹੈ ਤੁਹਾਡਾ ਮਹਤਗ੍ਰੀ ਹਾਂਜੀ ਜਗਦੀਸ਼ ਜੀ ਕੀ ਹੋਇਆ ਕੀ ਇੱਥੇ ਮੈਂ ਤੇ ਇੱਥੇ ਆ ਜੀ ਇੱਥੇ ਇੱਕ ਐਕਟਿਵ ਵਨ ਐਕਸੀਡੈਂਟ ਹੋਇਆ ਜੀ ਉਹਨਾਂ ਦੇ ਜਿਹੜੇ ਐਕਟਿਵ ਵਾਲਾ ਸੀਗਾ ਉਹਨਾਂ ਦੇ ਇੱਕ ਤਾਂ ਮਰਗ ਲੇਡੀ ਦੇ ਬਾਹਰ ਲੱਗੀ ਆ ਜੀ ਇੱਕ ਉਹਦੇ ਸਿਰ ਤੇ ਲੱਗੀ ਆ ਅੱਛਾ ਜੀ ਪਰ ਜਿਹੜਾ ਗੱਡੀ ਆਟ ਵਾਲੇ ਸੀਗਾ ਉਹ ਸ਼ਾਇਦ ਪਨੇ ਕਹਿੰਦੇ ਨਸ਼ੇ ਵਿੱਚ ਸੀ ਕਿ ਦੀਗਾ ਮੈਂ ਤਾਂ ਬਾਅਦ ਆਇਆ ਉਹ ਨਾਲ ਹੀ ਗਿਆ ਵਿਆ ਅੱਛਾ ਜੀ ਉਹ ਕਿ ਇੱਕ ਤਾਂ ਨਾਲ ਗਿਆ ਵਾ ਦੂਜੇ ਦਾ ਬੰਨ ਪਤਾ ਨਹੀਂ ਕਿੱਥੇ ਗਿਆ ਅੱਛਾ ਜੀ ਮੈਨੂੰ ਬਾਦਿਆਂ ਨੇ ਕਿਹਾ ਵੀ ਆ ਕੰਮ ਆਟੋ ਜਣ ਦੇ ਜਿਹੜਾ ਐਕਸੀਡੈਂਟ ਜਿਹੜਾ ਕੀਤਾ ਮੱਕਰ ਵਾਲੀ ਛੱਡ ਗਿਆ ਅੱਛਾ ਹੀ ਮੈਨੂੰ ਨਿਕਦਾ ਪਤਾ ਹੀ ਨਹੀਂ ਆਟੋ ਕਿਹਦਾ ਸੀ ਕੁਝ ਪਤਾ ਲੱਗੇ ਨਹੀਂ ਮੈਨੂੰ ਪਤਾ ਨਹੀਂ ਉਸਕੀਦਾ ਹੀ ਹੈ ਅੱਛਾ ਦਿੱਕਤ ਮੌਕੇ ਦੇ ਉੱਤੇ ਪੁਲਿਸ ਪਹੁੰਚ ਗਈ ਸੀ ਹਾਂ ਮੌਕੇ ਦੇ ਮੂਤ ਕੋ ਤੇ ਕੀ ਕਰਵਾਈ ਕੀਤੀ ਉਹਨਾਂ ਨੇ ਉਹ ਤਾਂ ਹੁਣ ਦੇਖੋ ਇਹ ਗੇਵੇ ਉਹ ਜਿਹੜੇ ਨਾਲ ਗੇਵੇ ਇੱਕ ਦੋ ਬੰਦਾ ਅੱਛਾ ਬਾਕੀ ਉਹ ਗੱਡੀ ਜਿਹੜੀ ਨਾਲ ਲੱਗੇ ਨੇ ਉਹ ਕਿਤ ਵਾਲੀ ਮੇ ਖੜਿਆ ਮੈਨੂੰ ਇਹਨਾਂ ਪਤਾ ਜੀ ਵੀਰ ਜੀ ਕੀ ਨਾਮ ਹੈ ਤੁਹਾਡਾ ਤੇ ਅੱਜ ਕੀ ਹੋਇਆ ਕੀ ਅੱਜ ਸਰ ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ ਮੈਂ ਨੌਜਵਾਨ ਬੈਫਰ ਸੁਸਾਇਟੀ ਵਲੰਟੀਅਰ ਹਾਂ ਜੀ ਸਾਡੇ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਜਿਹੜਾ ਪਰਸਨਲ ਨੰਬਰ ਆਪਣਾ ਐਮਰਜੈਂਸੀ ਨੰਬਰ 98724607 ਤੇ ਕਾਲ ਆਈ ਸੀ ਕਿ ਪੂਜਾ ਵਾਲਾ ਮੱਲਾ ਮਿਨੀ ਸੈਕਟਰ ਰੋਡ 14 ਨੰਬਰ ਗਲੀ ਕੋਲ ਚੌਂਕ ਦੇ ਵਿੱਚ ਐਕਸੀਡੈਂਟ ਹੋਇਆ ਜਿਹੜਾ ਕਿ ਐਕਟਿਵਾਰ ਤੇ ਆਪਣਾ ਇਹ ਰਿਸ਼ਤੇ ਦੇ ਨਾਲ ਹੋਇਆ ਜੀ ਉਹਦੇ ਵਿੱਚ ਐਕਟਿਵਾ ਤੇ ਸਵਾਰ ਸੀਗੇ ਹਸਬੰਡ ਵਾਈਫ ਜਿਹੜੇ ਕਿ ਜ਼ਖਮੀ ਹੋਏ ਆ ਤੇ ਅਸੀਂ ਉਹਨਾਂ ਨੂੰ ਮੈਕਸ ਹਸਪੀਟਲ ਵਿੱਚ ਐਡਮਿਟ ਕਰਾਤਾ ਤੇ ਉਹਨਾਂ ਦਾ ਇਲਾਜ ਕਰਾ ਸ਼ੁਰੂ ਹੋ ਗਿਆ ਸੀ ਸਰ ਕਿਤੋਂ ਵੀ ਰਹਿਣ ਵਾਲੇ ਕੋਈ ਪਛਾਣ ਹੋਈ ਉਹਨਾਂ ਦੀ ਨਹੀਂ ਸਰ ਇਹ ਜੀ ਕੋਈ ਗੱਲ ਨਹੀਂ ਹੋਈ ਹਜੇ ਤੇ ਅਸੀਂ ਐਡਮਿਟ ਕਰਾ ਕੇ ਮੈਂ ਆ ਗਿਆ ਸੀ ਜੀ ਉਹਨਾਂ ਦੀ ਪਛਾਣ ਕੀ ਹੋਈ ਹੈ ਕਿਥੋਂ ਦੇ ਰਹਿਣ ਵਾਲੇ ਸੀ ਸਰ ਐਨੀ ਗੱਲ ਹੀ ਨਹੀਂ ਹੋਈ ਕੋਈ ਵੀ ਉਹਨਾਂ ਦੀ ਕਿਥੋਂ ਦੇ ਰਹਿਣ ਵਾਲੇ ਕਿਥੋਂ ਚਲਾ ਰਿਹਾ ਸੀ ਉਹਦੀ ਉਮਰ ਕਿੰਨੀ ਹੋਊਗੀ ਸਰ 17 ਤੋਂ 18 ਸਾਲ ਦੇ ਵਿੱਚ ਸੀ 17 ਤੋਂ 18 ਜੀ ਸਰ ਤੇ ਗਲਤੀ ਕੀ ਦੀ ਮੰਨ ਰਹੇ ਹੋ ਤੁਸੀਂ ਉਹ ਗਲਤੀ ਸਰ ਆਟੋ ਵਾਲਾ ਤਾਂ ਇਹ ਕਹਿ ਰਿਹਾ ਸੀਗਾ ਕਿ ਮੈਂ ਕੋਲੋਂ ਟੱਪ ਰਿਹਾ ਸੀਗਾ ਉਹਨਾਂ ਦੀ ਮਲਕੀ ਦੁਪੱਟਾ ਸੀ ਜਿਹੜਾ ਲੇਡੀਜ਼ ਦਾ ਉਹ ਮੇਰੇ ਆਟੋ ਦੇ ਵਿੱਚ ਫਸ ਗਿਆ ਉਹਦੇ ਕਾਰਨ ਉਹ ਨੀਚੇ ਡਿੱਗੇ ਆ ਤੇ ਬਾਕੀ ਲੋਕਾਂ ਦਾ ਕਹਿਣਾ ਇਹ ਆ ਕਿ ਆਟੋ ਦਾ ਜਿਹੜਾ ਜਵਾਕ ਸੀਗਾ ਚਲਾ ਰਿਹਾ ਸੀ ਉਹਦੇ ਵਿੱਚ ਬ੍ਰੇਕ ਔਰ ਉਹਨਾਂ ਦਾ ਮਲਕੀ ਆ ਦੇ ਵੀ ਤੋ ਕੁਛ ਨਹੀਂ ਸੀਗਾ ਵੀ ਪੁਰਾਣਾ ਆਟੋ ਸੀਗਾ ਤੇ ਬ੍ਰੇਕ ਬ੍ਰੇਕ ਵੀ ਚੰਗੀ ਤਰ੍ਹਾਂ ਨਹੀਂ ਲੱਗ ਰਹੇ ਸੀ। ਲੱਗਦਾ ਵੀ ਇਸ ਤਰ੍ਹਾਂ ਦੇ ਆਟੋ ਜਿਹੜੇ ਚਲਾ ਰਹੇ ਤੁਹਾਨੂੰ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ। ਸਰ ਜ਼ਰੂਰ ਹੈ ਜੀ ਇਹ ਇਹ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਮਤਲਬ ਕਿ ਨਾਬਾਲਗ ਬੱਚੇ ਆ ਉਮਰ ਘਾਟਾ ਤੇ ਛੋਟੀ ਉਮਰ ਦੇ ਵਿੱਚ ਆਟੋ ਚਲਾ ਰਹੇ ਆ ਜਾਂ ਕਈ ਵਿੱਚ ਦੇਖਦੇ ਜੀ ਨਸ਼ਾ ਕਰਕੇ ਵੀ ਬਹੁਤ ਆਟੋ ਚਲਾ ਰਹੇ ਆ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਤੇ ਆਪਣਾ ਇਹਨਾਂ ਨੂੰ ਪੁਲਿਸ ਅਧਿਕਾਰੀ ਜੋ ਵੀ ਆਪਣੇ ਡਿਊਟੀਆਂ ਤੇ ਨੇ ਆਟੋ ਵਾਲਿਆਂ ਦੇ ਉਮਰ ਇਹਨਾਂ ਦੀ ਲਾਇਸੈਂਸ ਚੈੱਕ ਕੀਤੇ ਜਾਣ ਤੇ ਸਰ ਜਿਹੜਾ ਆਟੋ ਚਲਾ ਰਿਹਾ ਸੀ ਕਿ ਉਹਨੇ ਨ ਨਹੀਂ ਨਸ਼ੇ ਦਾ ਤਾਂ ਨਹੀਂ ਕਹਿ ਸਕਦੇ ਜੀ ਪਰ ਬੱਚਾ ਸੀਗਾ ਥੋੜਾ ਘਬਰਾਇਆ ਹੋਇਆ ਸੀਗਾ ਤੇ ਪਰ ਉਹਦਾ ਇਹ ਦੱਸਣ ਦਾ ਯੋਗ ਇਹੀ ਹੈ ਕਿ ਉਹਦਾ ਦੁਪੱਟਾ ਜਦ ਲੇਡੀ ਦਾ ਦੁਪੱਟਾ ਸਾਡੇ ਆਟੋ ਦੇ ਵਿੱਚ ਫਸਿਆ ਤੇ ਲੋਕਾਂ ਦਾ ਕਹਿਣਾ ਇਹ ਹੈ ਕਿ ਆਟੋ ਦੇ ਬ੍ਰੇਕ ਨਹੀਂ ਲੱਗੇ